ਲਓ ਜੀ, ਵਧੀਆ ਪੂਰਾ। ਹਾਂ, ਵਧੀਆ। ਇਹ ਕਿੱਥੋਂ ਨਿਕਲਦੀ ਸਰ ਇਹ?
ਇਹ ਸਰ ਆਪਣੀ ਮੇਨ ਆਪਣੀ ਵੱਡੀ ਨਹਿਰ ਹੈ ਜੀ।
ਅੱਛਾ, ਉੱਥੋਂ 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 ਹੁੰਦੀ ਹੈ।
ਸੁਨਾਮ ਡਿਸਟ੍ਰੀਬਿਊਟਰੀ ਜਾਂਦੀ ਸਰ ਆਪਣੇ ਬਰੇਟਾਂ ਤੱਕ, ਬਹਾਦਰਪੁਰ ਤੋਂ ਟੱਪ।
ਜਾਣੀ ਕਿੱਥੇ ਤੱਕ ਜੀ? ਚਲੋ ਵਧੀਆ। ਗੱਲ ਇਹ ਹੈ ਵੀ ਯਾਰ ਸਾਰਾ ਬਣ ਜਾਣਾ ਵਧੀਆ ਗੱਲ ਹੈ। ਬਹੁਤ ਹੀ ਸਤਿਕਾਰਯੋਗ ਪਿੰਡ ਕਿਸ਼ਨਗੜ੍ਹ ਦੇ ਮੋਹਤਬਰ ਸੱਜਣ ਸਾਰੇ, ਪ੍ਰਧਾਨ ਜੀ ਦਰਬਾਰਾ ਸਿੰਘ ਜੀ, ਸਰਪੰਚ ਸਾਹਿਬ ਸਾਡੇ ਸੇਖੋਂ ਸਾਹਿਬ, ਕੁਲਦੀਪ ਸਿੰਘ ਜੀ, ਪਾਰਟੀ ਸਾਰੇ ਵਰਕਰ, ਬਹਾਦਰਪੁਰ ਦੇ ਸਾਰੇ ਸੀਨੀਅਰ ਵਰਕਰ ਬੈਠੇ ਨੇ, ਖੜੇ ਨੇ ਸਾਰੇ, ਹਰਜੀਤ ਹੋਰੀ, ਸੰਦੀਪ ਸੁੱਖਾ ਚੇਅਰਮੈਨ ਸਾਹਿਬ ਸਾਡੇ ਵਰਕਰ ਕਮੇਟੀ ਦੇ, ਪ੍ਰੀਤ ਜੀ ਤੇ ਸਾਡੇ ਬਲਾਕ ਪ੍ਰਧਾਨ ਕਾਕੂ ਦੋਨੇ ਬਲਾਕ ਪ੍ਰਧਾਨ, ਸ਼ਹਿਰੀ ਪ੍ਰਧਾਨ ਕੇਵਲ ਸ਼ਰਮਾ ਜੀ, ਸੋ ਸਾਰੇ ਸੱਜਣ ਖੜੇ ਨੇ ਜੀ। ਬਹੁਤ ਤੁਹਾਨੂੰ ਵਧਾਈਆਂ, ਲੱਖ ਲੱਖ ਵਧਾਈਆਂ ਹੋਈਆਂ ਹੋਣ। ਤੇ ਭਗਵੰਤ ਮਾਨ ਦੀ ਸਰਕਾਰ ਆਉਣ ਤੋਂ ਬਾਅਦ ਕੰਮ ਦਾ ਕੰਮਾਂ ਦਾ ਹੜ੍ਹ ਆ ਗਿਆ ਹਰੇਕ ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ। ਗੱਲ ਕੀ, ਜਿਹੜਾ ਪੰਜ ਸਾਲ ਤੋਂ ਰੁਕਿਆ ਹੋਇਆ ਕੰਮ ਸੀ, ਸਾਰਾ ਕੰਮ ਦੇਖੋ ਹੋ ਗਿਆ। ਇੱਕ ਕਰੋੜ ਦੇ ਲਗਭਗ ਦੀ ਲਾਗਤ ਨਾਲ ਜਿਹੜਾ ਮਾਈਨਰ ਨੰਬਰ ਅੱਠ ਹੈ, ਇਹ ਤੁਹਾਡੀ ਇਹ ਜਿਹੜੀ ਸੁਨਾਮ ਰਜਵਾਹਾ, ਇਹਦੀ ਕੰਕਰੀਟ ਲਾਈਨਿੰਗ ਦਾ ਜਿਹੜਾ ਕੰਮ ਹੈ ਮੁਕੰਮਲ ਚੁੱਕਿਆ। ਮੈਨੂੰ ਖੁਸ਼ੀ ਹੋ ਰਹੀ ਹੈ ਕਿ ਇਹ ਵਿਕਾਸ ਦਾ ਜਿਹੜਾ ਕਾਰਜ ਹੈ ਮੈਂ ਉਦਘਾਟਨ ਕਰਨ ਵਾਸਤੇ ਆਇਆ। ਸਰਦਾਰ ਘੁੰਮਣ ਸਾਹਿਬ, ਸਾਡੇ ਐਕਸੀਅਨ ਸਾਹਿਬ ਗੁਰਜੀਤ ਸਿੰਘ ਜੀ, ਐਸਡੀਓ ਸਾਹਿਬ, ਜੇਈ ਸਾਹਿਬ, ਇਹਨਾਂ ਦੀ ਬੜੀ ਮਿਹਨਤ ਹੈ ਜੀ ਆਪਣੇ ਬੰਦੇ ਨੇ, ਤੇ ਇਹਨਾਂ ਦਾ ਬੜਾ ਵੱਡੀ ਦੇਣ ਆ ਸਾਡੇ ਇਲਾਕੇ ਨੂੰ। ਤੇ ਆਪਣੇ ਭੁੱਲਰ ਸਾਹਿਬ ਜਿਹੜੇ ਐਸਸੀ ਨੇ, ਜਦੋਂ ਵੀ ਅਸੀਂ ਗੱਲ ਕਰਦੇ ਹਾਂ ਬੁਢਲਾਡੇ ਦੀ, ਪਹਿਲ ਦੇ ਆਧਾਰ ਤੇ ਕੰਮ ਕਰਦੇ ਨੇ। ਔਰ ਕਿੱਡਾ ਵੱਡਾ ਕੰਮ ਹੋਇਆ ਕਿ ਬੋਹਾ ਰਜਵਾਹਾ ਜਿਹੜਾ ਕਿ ਕਿਤੇ ਚਾਲੀ ਸਾਲ ਪਹਿਲਾਂ ਬਣਿਆ ਸੀ ਕਿਤੇ, ਜਦੋਂ ਪਾਣੀ ਛੱਡਦਾ ਜਿੰਨਾ ਕਿਊਸਕ ਪਾਣੀ ਸਾਡਾ ਮਨਜ਼ੂਰ ਸੀ ਉਦੋਂ ਅੱਧਾ ਵੀ ਨਹੀਂ ਕਿਤੇ ਜਾਂਦਾ ਸੀ, ਕਿਤੇ ਛੱਡਦੇ ਸੀ ਟੁੱਟ ਜਾਂਦੀ ਸੀ ਲੈਣ ਨਹਿਰ। ਅੱਜ ਉਹ ਲਗਭਗ ਮੁਕੰਮਲ ਹੋਣ ਦੇ ਨੇੜੇ ਆ ਚੁੱਕਿਆ ਹੈ। ਤੀਹ ਪੈਂਤੀ ਕਰੋੜ ਦਾ ਰੁਪਇਆ ਲੱਗੂਗਾ ਉਹਦਾ। ਤੇ ਇਹ ਕੰਮ ਇੱਕ ਇਤਿਹਾਸਕ ਕੰਮ ਹੈ ਜੀ, ਇਹ ਕੰਮ ਜਿਹੜੇ ਹੁੰਦੇ ਨੇ ਰਜਵਾਹੇ ਬਣਾਉਣ ਦੇ, ਨਹਿਰਾਂ ਬਣਾਉਣ ਦੇ ਕੰਮ। ਔਰ ਸਾਡੇ ਜੋ ਟੇਲਾਂ ਤੱਕ ਪਾਣੀ ਪਹਿਲੀ ਵਾਰੀ ਪਹੁੰਚਿਆ, ਸੰਦਲੀ ਪਿੰਡ ਹੈ ਸਾਡੇ, ਚਚੋਹਰ ਪਿੰਡ ਹੈ ਸਾਡੇ, ਅੱਕਾਂ ਵਾਲੀ ਹੈ, ਜੋਈਆਂ ਹੈ, ਟੇਲਾਂ ਦੇ ਪਾਣੀ ਪਹਿਲੀ ਵਾਰੀ ਪਹੁੰਚਿਆ ਜੀ ਆਪਣੀ ਭਗਵੰਤ ਮਾਨ ਸਰਕਾਰ ਆਉਣ ਤੋਂ। ਔਰ ਤੁਹਾਨੂੰ ਇਹ ਜਾਣ ਕੇ ਦੱਸ ਕੇ ਖੁਸ਼ੀ ਹੋਊਗੀ, ਤੇਤੀ ਮੋਘਿਆਂ ਤੇ ਜਿਹੜੀਆਂ ਅੰਡਰਗਰਾਉਂਡ ਪਾਈਪਾਂ ਪੈ ਚੁੱਕੀਆਂ ਨੇ। ਤੇ ਐਤਕੀ ਮੇਰਾ ਸਾਡਾ ਟਾਰਗੇਟ ਇਹ ਹੈ ਵੀ ਜੇ ਤੇਤੀ ਦਾ ਦੁੱਗਣਾ ਛਿਆਹਠ ਮੋਘਿਆਂ ਤੇ ਮੈਂ ਕਰਾ ਲਾਂ। ਮੈਂ ਹਰੇਕ ਥਾਂ ਤੇ ਬੇਨਤੀ ਕਰਦਾ, ਮੈਂ ਤੁਹਾਡਾ ਨੁਮਾਇੰਦਾ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਕਿ ਤੁਹਾਡੀ ਹਰੇਕ ਮੰਗ ਨੂੰ ਜ਼ੋਰ ਨਾਲ ਮੰਤਰੀਆਂ ਤੱਕ, ਮੁੱਖ ਮੰਤਰੀ ਤੱਕ ਪਹੁੰਚਾਵਾਂ। ਪਿਛਲੇ ਵਾਰੀ ਵੀ ਜ਼ੋਰ ਲਾਇਆ, ਐਤਕੀ ਵੀ ਜ਼ੋਰ ਲਾਇਆ, ਠੀਕ ਹੈ ਜੀ। ਜਿਹੜੇ ਬਾਕੀ ਮੋਘਿਆਂ ਦੇ ਟੈਂਡਰ ਹੋ ਚੁੱਕੇ ਨੇ ਕੁਛ ਮੋਘਿਆਂ ਦੇ, ਉਹ ਵਿਸਾਖ ਦੇ ਵਿੱਚ ਜਦੋਂ ਆਪਣੀ ਕਣਕ ਵੱਢੀ ਜਾਊਗੀ, ਦੋ ਮਹੀਨੇ ਜਿਹੜੇ ਵਿਹਲੇ ਹੁੰਦੇ ਨੇ ਆਪਣੇ, ਇਹਦੇ ਵਿੱਚ ਹਰ ਸਾਲ ਇਹਦੇ ਵਿੱਚ ਜਿਹੜੇ ਹੈਗੇ ਨੇ ਉਹ ਜਿਹੜੇ ਅੰਡਰਗਰਾਉਂਡ ਪਾਈਪਾਂ ਨੇ ਟਿਊਬਵੈੱਲ ਕਾਰਪੋਰੇਸ਼ਨ ਵੱਲੋਂ ਉਹ ਪਾਈਆਂ ਜਾਣਗੀਆਂ। ਸੋ ਅਸੀਂ ਬੜਾ ਮਾਣ ਆ ਸਾਡੇ ਅਫਸਰਾਂ ਦੇ ਸਾਹਿਬਾਨ ਤੇ ਕਿ ਉਹਨਾਂ ਨੇ ਬੜੀ ਨੇਕ ਨੀਤੀ ਦਾ ਕੰਮ ਕਰਦੇ ਆ। ਕੋਈ ਕੰਕਰੀਟ ਦੇ ਵਿੱਚ, ਕੋਈ ਸੀਮੈਂਟ ਲਾਉਣ ਦੇ ਵਿੱਚ, ਤੁਸੀਂ ਬੋਹਾ ਨਹਿਰ ਜਾ ਕੇ ਦੇਖੋ, ਕੋਈ ਇੱਥੇ ਦੇਖ ਲਓ, ਕੋਈ ਤੁਹਾਨੂੰ ਇਹੋ ਜਿਹਾ ਨਹੀਂ ਦਿਖੂਗਾ ਜਿਵੇਂ ਪਹਿਲਾਂ ਹੁੰਦਾ ਸੀ ਜਿਵੇਂ।
ਸੋ ਇਹ ਸਾਰੀਆਂ ਗੱਲਾਂ ਨੂੰ ਛੱਡਿਆ ਹੋਇਆ ਅਸੀਂ, ਇਮਾਨਦਾਰੀ ਸਰਕਾਰ ਹੈ, ਇਮਾਨਦਾਰੀ ਨਾਲ ਕੰਮ ਕਰ ਰਹੀ ਹੈ। ਕਿਸਾਨਾਂ ਨੂੰ ਇਸ ਖਾਸ ਤੌਰ ਤੇ ਦਾ ਬਹੁਤ ਫਾਇਦਾ ਹੋਊਗਾ ਜੀ। ਜਦੋਂ ਪਾਣੀ ਦਾ ਨਹਿਰ ਪੱਕੀ ਹੁੰਦੀ ਹੈ, ਮਾਈਨਰ ਪੱਕਾ ਹੁੰਦਾ ਹੈ, ਉਹਦਾ ਫਲੋ ਵੱਧ ਜਾਂਦਾ ਹੈ, ਪਿੱਛੋਂ ਪਾਣੀ ਡਿਸਚਾਰਜ ਵੱਧ ਹੁੰਦਾ ਹੈ, ਥੱਲੇ ਪਾਣੀ ਵੱਧ ਜਾਂਦਾ ਹੈ, ਤੇ ਜਿਹੜਾ ਆਪਾਂ ਛੱਡਦੇ ਹਾਂ ਮੋਘੇ ਦੇ ਪਾਣੀ ਤੁਹਾਡਾ ਖੇਤ ਨੂੰ, ਉਹ ਪਾਣੀ ਵੱਧ ਆਉਂਦਾ ਹੈ। ਬੜਾ ਫਾਇਦਾ ਹੁੰਦਾ ਇਸ ਚੀਜ਼ ਦਾ ਔਰ ਇਤਿਹਾਸਕ ਗੱਲ ਹੈ। ਇਹਨੇ ਕਿਹੜਾ ਹੁਣ ਵੀਹ ਪੱਚੀ ਸਾਲ ਜਾਣਾ ਕਿਤੇ ਕੰਮ ਨੇ।
ਇਸ ਰਜਵਾਹੇ ਦਾ ਜੀ ਕਿਹੜੇ ਕਿਹੜੇ ਪਿੰਡਾਂ ਨੂੰ ਫਾਇਦਾ ਮਿਲੇਗਾ ਜੀ?
ਐਡਾ ਵਧੀਆ ਪ੍ਰੋਜੈਕਟ ਹੈ ਇਹਦਾ ਜੀ। ਕਿਸ਼ਨਗੜ੍ਹ ਤੇ ਬਹਾਦਰਪੁਰ ਖੜਾਲ ਆ ਗਈ ਵਿੱਚ, ਜਿਹੜੇ ਪਿੰਡਾਂ ਇਸ ਲਾਈਨ ਤੇ ਆਉਂਦੇ ਨੇ, ਇਹ ਸਾਰੇ ਜਿੰਨੇ ਦੇ ਮੋਘੇ ਲੱਗਦੇ ਨੇ।
ਖੜਾਲ ਵੀ ਹੈਗੀ ਜੀ।
ਬਾਕੀ ਹੋਰ ਕਰੀ ਜਾਣਗੇ, ਤਾਂ ਜੀ ਦੋ ਸਾਲ ਹੋਏ ਨੇ ਮਾਨ ਸਾਹਿਬ ਦੀ ਸਰਕਾਰ ਨੂੰ। ਬਾਕੀ ਤਿੰਨ ਸਾਲਾਂ ਦੇ ਵਿੱਚ ਅਸੀਂ ਬੁਢਲਾਡੇ ਹਲਕੇ ਦਾ ਕੋਈ ਵੀ ਮਾਈਨਰ ਤੇ ਕੋਈ ਵੀ ਮੋਘਾ ਅਸੀਂ ਛੱਡਾਂਗੇ ਜਿਹੜਾ ਪੱਕਾ ਨਹੀਂ ਹੋਊਗਾ। ਇਹ ਸਾਡਾ ਮਤਲਬ ਪੂਰੀ ਇੱਕ ਤਰ੍ਹਾਂ ਦੀ ਪੰਜ ਸਾਲ ਦੀ ਸਾਡੀ ਇੱਕ ਸਰਕਾਰ ਦੀ ਹੁੰਦੀ ਹੈ। ਪੰਜ ਸਾਲ ਦੇ ਵਿੱਚ ਅਸੀਂ ਸਾਰੀਆਂ ਜਿਹੜੇ ਡਿਮਾਂਡਸ ਨੇ, ਕਿਸਾਨਾਂ ਦੀਆਂ ਡਿਮਾਂਡਸ ਨੇ, ਮਜ਼ਦੂਰਾਂ ਦੇ, ਕਿਉਂਕਿ ਇਹਦੇ ਨਾਲ ਇੱਕ ਵੱਡਾ ਫਾਇਦਾ ਹੋਰ ਵੀ ਹੈ ਜੀ, ਇਕੱਲਾ ਖੇਤਾਂ ਨੂੰ ਨਹੀਂ, ਸਾਰੇ ਜਿਹੜੇ ਆਪਣੇ ਵਾਟਰ ਵਰਕਸ ਨੇ ਮਾਨ ਸਾਹਿਬ ਦੀ ਸਰਕਾਰ ਨੇ ਉਹ ਕਨਾਲ ਬੇਸਡ ਕਰਤੇ, ਯਾਨੀ ਕਿ ਨਹਿਰੀ ਪਾਣੀ ਤੇ ਕਰਤੇ। ਥੱਲੜਾ ਪਾਣੀ ਮਾੜਾ ਪੀਂਦੇ ਅਸੀਂ, ਹੁਣ ਹਰੇਕ ਵਾਟਰ ਵਰਕਸ ਨੂੰ ਪਾਣੀ ਮਿਲੂਗਾ, ਇਹ ਨਹਿਰੀ ਨਹਿਰੀ ਪਾਣੀ ਮਿਲੂਗਾ। ਇਸ ਇਹ ਪੰਜ ਸਾਲ ਦੇ ਵਿੱਚ ਸਾਰਾ ਇਹ ਅਸੀਂ ਜਿਹੜਾ ਇਹ ਪ੍ਰੋਜੈਕਟ ਹੈ ਇਹ ਵੀ ਨੇਪਰੇ ਚਾੜ੍ਹ ਲਿਆ। ਇਹ ਸਾਡੀ ਖੁਸ਼ੀ ਦੀ ਗੱਲ ਹੈ। ਬਾਕੀ ਗੱਲਾਂ ਬਹੁਤ ਨੇ, ਕਿਤੇ ਪੋਲੀਟੀਕਲ ਗੱਲਾਂ ਫੇਰ ਕਰਾਂਗੇ। ਸੋ ਅੱਜ ਇਸ ਮਾਈਨਰ ਦਾ ਜਿਹੜਾ ਪੈਨਰ ਬੱਠ ਹੈ ਸੁਨਾਮ ਰਜਵਾਹੇ ਦੀ, ਇਹਦਾ ਉਦਘਾਟਨ ਕਰਨ ਦੇ ਵਿੱਚ ਅਸੀਂ ਪਹੁੰਚੇ ਸਾਰੇ ਤੁਹਾਡੇ ਸਾਰੇ ਨਾਲ। ਤੁਹਾਨੂੰ ਇੱਕ ਵਾਰੀ ਫੇਰ ਲੱਖ ਵਧਾਈਆਂ ਤੇ ਧੰਨਵਾਦ ਮਾਨ ਸਾਹਿਬ ਦਾ, ਭਗਵੰਤ ਮਾਨ ਜੀ ਦਾ, ਤੇ ਸਾਡੇ ਜਿਹੜੇ ਮੰਤਰੀ ਨੇ ਚੇਤਨ ਸਿੰਘ ਜੋੜੇ ਮਾਜਰਾ ਜੀ, ਤੇ ਸਾਡੇ ਅਫਸਰ ਸਾਹਿਬ ਬੈਠੇ ਨੇ, ਇਹਨਾਂ ਦੀ ਬੜੀ ਮਤਲਬ ਮਿਹਨਤ ਨਾਲ ਜਿਹੜਾ ਇਹ ਕੰਮ ਹੈ ਨੇਪਰੇ ਚੜ੍ਹਿਆ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ ਇੱਕ ਉੱਧਰ ਐਸ ਡੀ ਓ ਸਾਹਿਬ ਦੇ ਬਹੁਤ ਵਧੀਆ ਬੰਦੇ ਨੇ ਜੀ ਐਸ ਡੀ ਓ ਸਾਹਿਬ, ਕਈ ਵਾਰੀ ਝੱਲ ਵੀ ਲੈਂਦੇ ਨੇ ਆਪਣਾ ਕੈਮਰਾ।
ਨਹੀਂ ਜੀ ਨਹੀਂ, ਵਧੀਆ ਜੀ। ਦੇਖਿਆ ਜੀ, ਮਾੜਾ ਪਿੱਛੇ ਨੂੰ ਹੋਈ ਸਾਰੇ ਇਕੱਠੀ ਫੋਟੋ ਲੈ ਲਈ ਜੀ।
ਹਾਂ, ਨਹੀਂ ਨਹੀਂ, ਇਹ ਜੀ ਕੋਈ ਗੱਲ ਨਹੀਂ ਹੈ।
ਇਹ ਖੁੱਲੀ ਜੀ ਫੋਟੋ ਕਰ ਲੈਂਦੇ ਹਾਂ। ਹਾਂ ਜੀ, ਫੋਟੋ ਇਹ ਐਂ ਜੇ ਕਰਿਓ ਮਾੜਾ ਇੱਧਰ ਨੂੰ ਮਾੜਾ, ਤੁਸੀਂ ਵੀ ਖੁੱਲੇ ਜੇ ਹੋ ਜਾਓ ਜੀ ਇੱਧਰ ਨੂੰ।
ਆਓ ਜੀ ਮਹਿੰਦਰ ਸਿੰਘ ਜੀ। ਨਹੀਂ, ਆਪਾਂ ਇੱਕ ਵਾਰੀ ਸਾਰੇ ਆ ਜਾਓਗੇ।
ਆ ਸਾਰੀ ਆ ਜੂਗੀ, ਇਕੱਠੀ ਆ ਜੂਗੀ।
ਠੇਕੇਦਾਰ ਸਾਹਿਬ
ਤੁਸੀਂ ਅੱਗੇ ਹੋ ਜਾਓ ਮਾੜਾ ਜੀ। ਐ ਨੂੰ ਬਸ, ਇਹ ਠੀਕ ਹੈ ਜੀ, ਫੋਟੋ ਪੂਰੀ ਆ ਜੂਗੀ।
ਐ ਕਰ ਲਓ, ਐ ਮਾੜਾ ਪਿੱਛੇ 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 ਹੋ ਜਾਓ, ਐ ਚਾਰ।
ਦੁਬਾਰਾ ਚੱਲ ਇੱਧਰ ਨੂੰ ਜੀ। ਇੱਕ ਮਿੰਟ, ਵੀਡੀਓ ਵੀ ਲੈ ਲਈ ਥੋੜੀ ਜਿਹੀ।
ਨਾ ਬਾਕੀ ਵੀ ਆ ਜਿਹੜੇ ਪਿੱਛੇ ਖੜੇ ਨੇ, ਜਿਹੜੇ ਪਿੱਛੇ ਖੜੇ ਆ ਜਾਓ ਬਾਈ। ਆਜੋ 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 ਆਜੋ, ਲੈ ਠੀਕ ਹੈ, ਆਜੋ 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 ਬਾਈ, ਤੁਸੀਂ ਆਜੋ ਆਓ ਮੈਂ ਮੈਂ ਜਾਓ ਯਾਰ ਫੋਟੋ।
ਆ ਜਾਓ, ਹੋਰ ਆ ਜਾਓ ਯਾਰ।
ਜਿਹੜੇ ਪਿੱਛੇ ਖੜੇ ਸਾਰੇ ਫੋਟੋ ਖਿਚਾਓ। ਆਪਣਾ ਘਰ ਦੀ ਗੱਲ ਬਿੱਟੂ, ਤੂੰ ਯਾਰ ਕਮਾਲ ਹੈ ਤੇਰੀ ਤਾਂ ਲਾ ਕੇ ਇਹ ਹੈ ਕਿ ਹਟਦਾ ਹੈ, ਲਾਈ ਜਾਂਦਾ ਮਗਰ ਸਾਡੇ।
ਕੰਮ ਕਰਾਉਣ ਨੂੰ ਦੋਨੇ ਸਾਰੇ ਬਹਾਦਰਪੁਰ ਵਾਲੇ ਸੁੱਚਾ ਹੋਇਆ, ਇਹ ਹੋਇਆ, ਸਾਰੇ ਸ਼ੇਰ ਨੇ।
ਜ਼ੋਰ ਆਈ ਤੁਹਾਡੇ ਤੇ।
ਉਹ ਨਹੀਂ, ਕੰਮ ਕਰਾਉਣ ਦਾ ਤਰੀਕਾ ਹੁੰਦਾ ਜੀ, ਫਰਕ ਹੁੰਦਾ। ਬੰਦੇ ਕਹੀ ਯਾਰ ਫਰਕ ਤਾਂ ਪੈਂਦਾ ਹੀ ਹੈ ਜੀ।
ਤੇ ਬੰਦੇ ਚੇਤੇ ਕਰਾਓ, ਕੰਮ ਚੇਤੇ ਕਰਾਉਂਦੇ ਨੇ।
ਜਾਂ ਚੇਤੇ ਕਰਾਉਂਦੇ ਰਹਿਣਾ ਕੰਮ, ਕਹੀ ਨਹੀਂ ਜੀ ਕਰੋ ਜੀ, ਨਹੀਂ ਕਰੋ ਜੀ। ਮੈਂ ਵੀ ਇਹੀ ਕਰਦਾ ਉੱਥੇ, ਉੱਥੇ ਉਹੀ ਕੰਮ ਮੈਂ ਉੱਥੇ ਕਰਦਾ ਆ। ਪੁੱਛ ਲਓ ਭੁੱਲ ਸਾਹਿਬ, ਘੁੰਮਣ ਸਾਹਿਬ ਕਿੰਨੇ ਫੋਨ ਜਾਂਦੇ ਨੇ ਇਹ, ਨਹੀਂ ਜੀ ਕਰੋ ਜੀ, ਛੇਤੀ ਕਰੋ ਜੀ, ਸਾਡਾ ਇਹ ਕਰੋ। ਹਾਂਜੀ, ਕੋਈ ਨਹੀਂ, ਆਜੋ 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 ਬਾਈ, ਆਜੋ। ਬਾਕੀ ਹੋਰ ਆਜੋ ਸਾਰੇ ਬੰਦੇ। ਆਜੋ ਆਜੋ ਆਜੋ। ਜਿਹੜੇ ਬੰਦੇ ਪਹਿਲਾਂ ਪਿੱਛੇ ਆਜੋ ਬਾਈ, ਪੂਰੀ ਕਰ ਲਓ ਥੋੜਾ, ਹੋਈ ਫੋਟੋ ਜੀ ਪਿਛਲੇ ਨੂੰ ਯਾਰ।
ਹੋ ਗਈ, ਹੋ ਗਈ ਬਾਈ, ਹੋ ਗਈ।
ਇਧਰਲੇ ਪਾਸੇ ਆ ਜਾਓ।
ਆਜੋ ਆਜੋ ਸਾਰੇ।
ਇਧਰਲੇ ਪਾਸੇ ਆ ਜਾਓ। ਰਾਜੂ, ਇੱਧਰ ਆ ਜਾਓ।
ਇਹ ਤੁਹਾਡਾ ਆਪਦਾ ਯਾਰ ਖੇਤ ਆਪਦੇ। ਇੱਕ ਤੁਹਾਡੇ ਵੱਲੋਂ ਵੀ ਲੈ ਲਿਆ, ਮੈਨੂੰ ਸੱਚਾ ਆਪਦੇ ਮੂੰਹ ਤੋਂ ਲਿਆ ਯਾਰ, ਫੜਾ ਦੀ ਸਾਨੂੰ ਭੇਜ ਦੀ ਨਾ ਬੰਦਾ ਆਪਦੇ ਵੀ ਲੈ ਨਾ ਮੋਬਾਈਲ ਤੋਂ। ਠੀਕ ਹੈ।
ਨਹਿਰੀ ਸਿਸਟਮ ਸਰ ਸਾਡਾ ਸਾਰੀ ਮਾੜਾ ਜੀ, ਪਿੱਛੇ ਬੜਾ ਮਾੜਾ ਜੀ।
ਤੁਸੀਂ ਨੇ ਭਾਂਡਾ ਬਣਾਇਆ ਜੀ ਸਾਡੇ ਤਿੰਨ ਪਿੰਡਾਂ ਦੇ ਵਾਸਤੇ, ਤੁਹਾਡਾ ਧੰਨਵਾਦ ਹੈ ਜੀ, ਸਰਕਾਰ ਦਾ ਵੀ ਧੰਨਵਾਦ ਹੈ। ਪਰ ਇਸ ਫੰਡ ਦਾ ਸਾਨੂੰ ਫਾਇਦਾ ਤਾਂ ਹੋਣਾ, ਸਭ ਤੋਂ ਵੱਡਾ ਫਾਇਦਾ ਤਾਂ ਇਹਦਾ ਹੈਗਾ ਹੀ ਹੈ ਵੀ ਜੇ ਪਿੱਛੇ ਨੀਦੋਵਾਲ ਤੱਕ ਇੱਕ ਆਹ ਸਾਡੀ ਬੇਨਤੀ ਪ੍ਰਵਾਨ ਕਰੋ।
ਪਿੱਛੇ ਵੀ ਨਹਿਰ ਕਮਜ਼ੋਰ ਹੈ ਸਰ,
ਪਿੱਛੇ ਨਹਿਰ ਕਮਜ਼ੋਰ ਹੈ, ਇਹ ਅਸੀਂ ਚੱਲ
ਜੈਕਸਨ ਸਾਹਿਬ ਦੇ ਨਾਂ ਤੇ ਮੈਂ ਦੇ ਦਿਓ।
ਠੀਕ ਹੈ ਸਰ।
ਮੈਂ ਕਹਾ ਗੱਲ ਪਹੁੰਚਾਉਣ ਦੇ ਫਿਰ ਇੱਕ ਮੰਤਰੀ ਦੇ ਨਾਂ ਤੇ।
ਠੀਕ ਹੈ ਜੀ।
ਦੋ ਅਰਜ਼ੀਆਂ ਲਿਖਾ ਕੇ ਮੈਨੂੰ ਦੇ ਦਿਓ।
ਠੀਕ ਹੈ ਜੀ।
ਆਪਾਂ ਅੱਗੇ ਗੱਲ ਦੇਖੋ, ਐ ਹੁੰਦਾ ਜੀ ਕੋਈ ਇਹ ਐਂ ਪੈਸਾ ਹੈ ਕੋਈ ਦਸ ਵੀਹ ਰੁਪਏ ਦਾ ਕੰਮ ਹਜ਼ਾਰ ਦੋ ਹਜ਼ਾਰ ਦਾ ਕੰਮ ਹੈ, ਕਰੋੜਾਂ ਰੁਪਏ ਲੱਗਦੇ ਨੇ ਉਹਦੇ ਵਾਸਤੇ।
ਨਾ ਜੀ, ਠੀਕ ਹੈ ਜੀ।
ਫਿਰ ਪ੍ਰੋਜੈਕਟ ਬਣਦਾ ਹੈ, ਪ੍ਰੋਜੈਕਟ ਬਣਨ ਤੋਂ ਬਾਅਦ ਫਿਰ ਗਾਹਾਂ ਜਾਂਦਾ ਹੈ, ਪਾਸ ਹੁੰਦਾ ਹੈ।
ਹਾਂਜੀ ਹਾਂਜੀ।
ਇਹਦੇ ਇੰਨੀਆਂ ਗੱਲਾਂ ਨੇ, ਤੁਸੀਂ ਜਾ ਕੇ ਦੇਖੋ ਕਿੱਲੇ 'ਚ ਦਫ਼ਤਰ ਆਪਣਾ ਜਿਹੜਾ ਚੰਡੀਗੜ੍ਹ ਦਫ਼ਤਰ ਇਹਨਾਂ ਦਾ, ਜਿੱਥੇ ਕੱਲੀ ਕੱਲੀ ਗੱਲ ਦਾ ਸੂ ਸੂ ਦਾ ਵੀ ਮਤਲਬ ਗੱਲ ਕੀਤੀ ਜਾਂਦੀ ਹੈ।
ਠੀਕ ਹੈ।
ਇਹ ਨਹੀਂ ਹੈ ਵੀ ਬਣਾਤੀ ਇਹਨਾਂ ਨੇ ਐ ਤਾਂ ਫਿਰ ਐ ਤਾਂ ਪੰਜ ਛੇ ਠੇਕੇਦਾਰ ਨੇ, ਕੋਈ ਉੱਚਾ ਕਰ ਕੋਈ ਨੀਵਾਂ ਕਰ ਦੂਗਾ। ਉੱਥੋਂ ਲੈ ਕੇ ਪਾਣੀ ਧੁੱਤ ਕੇ ਜਾਣਾ, ਇਹਦੇ ਵੱਡੇ ਇੰਜੀਨੀਅਰ ਸਾਰੇ ਇਹ ਬੰਦੇ, ਇਹਨਾਂ ਨੇ ਪੂਰੀ ਬੀਟੈਕ ਕੀਤੀ ਹੋਈ ਹੈ ਤਾਂ ਅਫਸਰ ਬਣੇ ਨੇ ਇਹ।
ਠੀਕ ਹੈ ਜੀ।
ਠੀਕ ਹੈ ਜੀ, ਕੋਈ ਗੱਲ ਨਹੀਂ, ਲਿਓ ਜੀ, ਲਿਓ ਲਿਓ, ਕਰਾਓ ਜੀ ਜੀ ਸਰ।
ਮਾੜਾ ਸਾਈਡ ਹੋ ਮੇਰੇ।
ਐਦਾਂ ਕਰੋ, ਮੂੰਹ ਤੇ ਪਾ ਤੁਸੀਂ ਇੱਧਰ।
ਉਹੀ ਤਾਂ ਇੱਕੋ ਗੱਲ ਹੈ ਜੀ।
ਲੋਕਾਂ ਨੂੰ ਬਣਾਇਓ ਜੀ।
ਵੰਡ ਬਾਈ।
ਸਾਰਿਆਂ ਨੂੰ
ਸਾਰਿਆਂ ਨੂੰ ਵੰਡ ਦੋ।
ਲਓ ਵੀ।
ਕਾਲੇ ਲੈ ਲਾ ਫੋਟੋ।